ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਅਸੀਂ ਨਵਾਂ ਸ਼ਹਿਰ ਦੇ ਵਿੱਚ ਰਾਹੋਂ ਰੋਡ ਤੇ ਇੱਕ ਨਵਾਂ ਸੈਂਟਰ ਓਪਨ ਕੀਤਾ ਹੈ, ਜਿਸ ਦਾ ਨਾਮ ਅਨੁਕਾ ਵੈਂਚਰਸ ਹੈ। ਇੱਥੇ ਅਸੀਂ ਅਲੱਗ-ਅਲੱਗ ਟਾਈਪਸ ਦੇ ਕੋਰਸ ਕਰਵਾ ਰਹੇ ਹਾਂ, ਜਿਵੇਂ ਕਿ ਕੰਪਿਊਟਰ ਦਾ ਕੋਰਸ ਹੋ ਗਿਆ, ਬੇਸਿਕ ਕੋਰਸ ਆ, ਉਸ ਤੋਂ ਬਾਅਦ ਡਿਪਲੋਮਾ ਕੋਰਸ ਹੋ ਗਿਆ, advance diploma in computer application, web designing ਹੋਏਗੀ, ਐਨੀਮੇਸ਼ਨ ਹੋਏਗਾ, ਅਡੋਬ ਫੋਟੋਸ਼ੋਪ ਹੋਏਗੀ। ਇਸ ਤੋਂ ਇਲਾਵਾ ਅਸੀਂ ਬੀਏ ਵਗੈਰਾ ਦੀਆਂ ਕਲਾਸਿਸ ਜਿਹੜੀਆਂ ਲੱਗਦੀਆਂ ਨੇ ਐਂਡ ਬੀਬੀਏ ਦੀਆਂ ਹੋ ਗਈਆਂ, ਹੋਰ ਜਿਹੜੇ ਮਾਸਟਰ ਕਲਾਸਿਸ ਵੀ ਔਨਲਾਈਨ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਟਿਊਸ਼ਨਸ ਕਲਾਸਿਸ ਜਿਹੜੀਆਂ ਨੇ ਫਿਫਥ ਕਲਾਸ ਤੋਂ ਲੈ ਕੇ ਟਵੈਲਵ ਕਲਾਸ ਤੱਕ ਵੀ ਪ੍ਰੋਵਾਈਡ ਹੈਗੀਆਂ ਨੇ। ਇਸ ਤੋਂ ਇਲਾਵਾ ਅਸੀਂ ਬਿਊਟੀ ਦਾ ਵੀ ਕੋਰਸ ਜਿਹੜਾ ਆ ਅਪਲਾਈ ਕਰਵਾਉਂਦੇ ਆ, ਜਿਹਦੇ ਵਿੱਚ ਬੱਚਿਆਂ ਨੂੰ hairs the, skins the and nails extensions ਦਾ ਜਿਹੜਾ ਕੋਰਸ ਜਿਹੜਾ ਆ ਕਰਵਾਉਂਦੇ ਆ। ਤੇ ਇਹਦੇ ਵਿੱਚ ਜਿਹੜਾ ਬੱਚਿਆਂ ਨੂੰ ਜਿਹੜਾ ਆਈਐਸਓ ਵੈਲਿਡ ਸਰਟੀਫਿਕੇਟ ਮਿਲੇਗਾ ਤੇ ਇੰਟਰਨੈਸ਼ਨਲ ਵੈਲਿਡ ਹੋਏਗਾ। ਤੇ ਬਾਕੀਆਂ ਦੇ ਨਾਲੋਂ ਜਿਹੜੀ ਫੀਸ ਆ ਮਾਰਕੀਟ ਦੇ ਨਾਲੋਂ ਬਹੁਤ ਹੀ ਜਿਹੜਾ ਜੈਨੂਅਨ ਰੱਖੀ ਹੋਈ ਹੈ। ਤੇ ਇਹਦੇ ਵਿੱਚ ਜਿਹੜੇ ਆ ਬੱਚਿਆਂ ਨੂੰ ਨਾਲ ਦੀ ਨਾਲ ਪਲੇਸਮੈਂਟਸ ਵੀ ਅਸੀਂ ਕਰਵਾ ਰਹੇ ਹਾਂ। ਅਮ ਬੱਚਿਆਂ ਦੇ ਲਈ ਜਿਹੜਾ ਆ ਨੇਲਸ ਐਕਸਟੈਂਸ਼ਨ ਦਾ ਕੋਰਸ ਜਿਹੜਾ ਬਹੁਤ ਹੀ ਸਕੋਪ ਦੇ ਵਿੱਚ ਚੱਲ ਰਿਹਾ ਆ। ਇਸ ਤੋਂ ਇਲਾਵਾ ਹੇਅਰਸ ਦਾ ਜਿਹੜਾ ਆ ਕੋਰਸ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਅਸੀਂ ਬੱਚਿਆਂ ਦੀ ਪਲੇਸਮੈਂਟਸ ਵੀ ਵਧੀਆ ਤਰੀਕੇ ਦੇ ਨਾਲ ਕਰਵਾ ਰਹੇ ਹਾਂ, ਤਾਂ ਕਿ ਬੱਚੇ ਆਪਣੇ ਪੈਰਾਂ ਤੇ ਸਟੈਂਡ ਹੋ ਸਕਣ। ਵਧੀਆ ਹੀ ਸੈਲਰੀ ਪੈਕੇਜ ਦੇ ਨਾਲ ਬੱਚਿਆਂ ਨੂੰ ਜਿਹੜਾ ਆ ਲਗਾਉਂਦੇ ਹਾਂ ਅਸੀਂ। ਰੋਡ ਤੇ ਆ, upstairs of the Atam Kirpa flats.